ਸਾਡੇ ਬੁਆਣੀ ਪਿੰਡ ਦੇ ਵਿੱਚ ਇੱਕ ਘਰ ਦੀ, ਸੰਦੀਪ ਸਿੰਘ ਦੇ ਘਰ ਦੀ ਛੱਤ ਡਿੱਗੀ ਤੇ ਉਹ ਛੱਤ ਡਿੱਗਣ ਦੇ ਨਾਲ ਮਾਤਾ ਜਸਪਾਲ ਕੌਰ, ਜਿਨ੍ਹਾਂ ਦੀ ਕਿ ਡੈਥ ਹੋ ਗਈ। ਤੇ ਅੱਜ ਮੈਨੂੰ ਜਾਣ ਕੇ ਬੜੀ ਇਸ ਗੱਲ ਦੀ ਤਸੱਲੀ ਹੋਈ ਕਿ ਸਾਡੇ ਮੁੱਖ ਮੰਤਰੀ, ਮਾਨਯੋਗ ਮੁੱਖ ਮੰਤਰੀ ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ। ਉਹਨਾਂ ਨੇ ਸਿਰਫ 4 ਦਿਨਾਂ ਦੇ ਵਿੱਚ ਪਰਿਵਾਰ ਨੂੰ ਅੱਜ ਡੈਥ ਦੀ 4 ਲੱਖ ਰੁਪਏ ਦੀ ਰਾਸ਼ੀ ਤੇ ਮਕਾਨ ਗਿਰੇ ਦੀ 1,20,000 ਰੁਪਏ ਦੀ ਰਾਸ਼ੀ ਅੱਜ ਉਹਨਾਂ ਨੇ ਮੇਰੇ ਕੋਲ ਭੇਜ ਦਿੱਤੀ ਹੈ। ਅੱਜ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਕਿ ਤੁਹਾਨੂੰ ਪਤਾ ਕਿ ਸਾਡੇ ਪੰਜਾਬ ਦੇ ਵਿੱਚ ਇੱਕ ਮਹੀਨੇ ਤੋਂ ਹੜ੍ਹਾਂ ਨੇ ਜੋ ਤਬਾਹੀ ਮਚਾਈ ਆ, ਔਰ ਇਸ ਹੜ੍ਹਾਂ ਦੀ ਤਬਾਹੀ ਇਸ ਕਰਕੇ ਆਈ ਆ ਕਿ ਲਗਾਤਾਰ ਇੱਕ ਮਹੀਨਾ ਮੀਂਹ ਪੈਂਦੇ ਰਹੇ ਆ, ਔਰ ਇਹਨਾਂ ਮੀਂਹਾਂ ਦੇ ਵਿੱਚ ਜਿਹੜੇ ਜਿਹੜੇ ਏਰੀਆ ਦੇ ਵਿੱਚ ਹੜ੍ਹ ਨਹੀਂ ਸੀ ਆਏ, ਉਹਨਾਂ ਦੇ ਵਿੱਚ ਘਰਾਂ ਦਾ ਨੁਕਸਾਨ ਹੋਇਆ। ਮੇਰੇ ਹਲਕੇ ਪਿੰਡ ਬੁਆਣੀ ਦੇ ਵਿੱਚ 8 ਤਰੀਕ ਨੂੰ, ਆਹੀ 8 ਤਰੀਕ ਨੂੰ, 8/9, ਸਾਡੇ ਬੁਆਣੀ ਪਿੰਡ ਦੇ ਵਿੱਚ ਇੱਕ ਘਰ ਦੀ, ਸੰਦੀਪ ਸਿੰਘ ਦੇ ਘਰ ਦੀ ਛੱਤ ਡਿੱਗੀ ਤੇ ਉਹ ਛੱਤ ਡਿੱਗਣ ਦੇ ਨਾਲ ਮਾਤਾ ਜਸਪਾਲ ਕੌਰ, ਜਿਨ੍ਹਾਂ ਦੀ ਕਿ ਡੈਥ ਹੋ ਗਈ। ਬਹੁਤ ਅਣਸੁਖਾਵੀਂ ਘਟਨਾ, ਪਰਮਾਤਮਾ ਇਦਾਂ ਦਾ ਵੇਲਾ ਕਿਸੇ ਦੇ ਉੱਤੇ ਨਾ ਲਿਆਵੇ। ਮਾਤਾ ਦਾ ਤੁਰ ਜਾਣਾ, ਬੜਾ ਮਨ ਦੁਖੀ ਹੋਇਆ। ਔਰ ਉਸੇ ਦਿਨ ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਗੱਲ ਕੀਤੀ। ਉਹਨਾਂ ਨੇ ਉਸੇ ਟਾਈਮ ਹੀ ਕਿਹਾ ਕਿ ਪਰਿਵਾਰ ਨੂੰ ਮੇਰੇ ਵੱਲੋਂ ਕਹੋ ਕਿ ਘਬਰਾਉਣ ਦੀ ਲੋੜ ਨਹੀਂ, ਅਸੀਂ ਇਹਨਾਂ ਦੇ ਨਾਲ ਆ। ਤੇ ਅੱਜ ਮੈਨੂੰ ਜਾਣ ਕੇ ਬੜੀ ਇਸ ਗੱਲ ਦੀ ਤਸੱਲੀ ਹੋਈ ਕਿ ਸਾਡੇ ਮੁੱਖ ਮੰਤਰੀ, ਮਾਨਯੋਗ ਮੁੱਖ ਮੰਤਰੀ ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ। ਉਹਨਾਂ ਨੇ ਸਿਰਫ 4 ਦਿਨਾਂ ਦੇ ਵਿੱਚ ਪਰਿਵਾਰ ਨੂੰ ਅੱਜ ਡੈਥ ਦੀ 4 ਲੱਖ ਰੁਪਏ ਦੀ ਰਾਸ਼ੀ ਤੇ ਮਕਾਨ ਗਿਰੇ ਦੀ 1,20,000 ਰੁਪਏ ਦੀ ਰਾਸ਼ੀ ਅੱਜ ਉਹਨਾਂ ਨੇ ਮੇਰੇ ਕੋਲ ਭੇਜ ਦਿੱਤੀ ਹੈ। ਇਹਨਾਂ ਦੇ ਖਾਤੇ 'ਚ RTGS ਹੋ ਜਾਣੀ ਆ। ਤੇ ਮੈਨੂੰ ਇਸ ਗੱਲ ਦੀ ਬੜੀ ਤਸੱਲੀ ਆ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ। ਅੱਜ ਤੱਕ ਤੁਸੀਂ ਦੇਖੋ ਕਿ ਜਿੰਨੀਆਂ ਵੀ ਸਰਕਾਰਾਂ ਆਈਆਂ, ਉਹਨਾਂ ਨੇ ਲੋਕਾਂ ਦੀਆਂ ਦਫ਼ਤਰਾਂ ਦੇ ਵਿੱਚ ਗੇੜੇ ਕਢਾ ਕਢਾ ਕੇ ਉਹਨਾਂ ਦੀਆਂ ਘੀਸੀਆਂ ਕਰਾਤੀਆਂ, ਪਰ ਕਿਸੇ ਨੂੰ 1 ਰੁਪਈਏ ਦਾ ਮੁਆਵਜ਼ਾ ਨਹੀਂ ਦਿੱਤਾ। ਤੁਸੀਂ ਦੇਖੋ ਕਿ ਸਾਡੇ ਹਲਕੇ ਦੇ ਵਿੱਚ ਦੋ ਪੁਲਿਸ ਦੇ, ਸਾਡੇ ਫੌਜ ਦੇ ਜਵਾਨ ਵੀ ਸ਼ਹੀਦ ਹੋਏ ਸੀ ਤੇ ਉਹਨਾਂ ਦਾ ਸਿਵਾ ਠੰਡਾ ਹੋਣ ਤੋਂ ਪਹਿਲਾਂ ਪਹਿਲਾਂ 1-1 ਕਰੋੜ ਰੁਪਏ ਦੀ ਰਾਸ਼ੀ ਚਣਕੋਈਆਂ ਤੇ ਰਾਮਗੜ੍ਹ ਸਰਦਾਰਾਂ 1-1 ਕਰੋੜ ਰੁਪਏ ਦੀ ਰਾਸ਼ੀ ਉਹਨਾਂ ਦਾ ਸਿਵਾ ਠੰਡਾ ਹੋਣ ਤੋਂ ਪਹਿਲਾਂ ਦਿੱਤੀ ਹੈ। ਤੇ ਅੱਜ ਵੀ ਹਜੇ ਭੋਗ ਪੈਣਾ ਪਰਿਵਾਰ ਦੇ ਵਿੱਚ, ਬੜਾ ਗਮ ਦਾ ਮਾਹੌਲ ਹੈ, ਪਰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਿਵਾ ਹਜੇ ਠੰਡਾ ਨਹੀਂ ਹੋਇਆ, ਤੇ ਉਸ ਤੋਂ ਪਹਿਲਾਂ ਹੀ ਪਰਿਵਾਰ ਦੇ ਲਈ 5,20,000 ਰੁਪਏ ਦੀ ਜਿਹੜੀ ਰਾਸ਼ੀ ਆ, ਉਹ ਦੇ ਕੇ ਇੱਕ ਰਿਕਾਰਡ ਕਾਇਮ ਕੀਤਾ। ਉਹਨਾਂ ਵਿਰੋਧੀਆਂ ਦੇ ਮੂੰਹ ਦੇ ਉੱਤੇ ਚਪੇੜ ਆ, ਜਿਹੜੇ ਕਹਿੰਦੇ ਵੀ ਇਹ ਨਹੀਂ ਇਹਨਾਂ ਨੇ ਕੁਝ ਕਰਨਾ। ਸੋ ਇਹ ਜਿਹੜੀਆਂ ਗੱਲਾਂ ਪ੍ਰਤੱਖ ਨੂੰ ਪ੍ਰਮਾਣ ਕੀ, ਇਹ ਗੱਲਾਂ ਤੁਹਾਡੇ ਸਭ ਦੇ ਸਾਹਮਣੇ ਨੇ। ਤੇ ਅੱਜ ਅਸੀਂ, ਸਾਡੇ ਨਾਲ ਸੰਦੀਪ ਸਿੰਘ ਜੀ ਵੀ ਬੈਠੇ ਨੇ, ਅੱਜ ਅਸੀਂ ਇਹ ਜਿਹੜੀ ਰਾਸ਼ੀ ਆ, ਇਹਨਾਂ ਨੂੰ ਅਸੀਂ ਭੇਂਟ ਕਰ ਰਹੇ ਹਾਂ। ਘਬਰਾਉਣ ਦੀ ਗੱਲ ਨਹੀਂ, ਅਸੀਂ ਪਰਿਵਾਰ ਦੇ ਨਾਲ ਆ, ਹਮੇਸ਼ਾ ਪਰਿਵਾਰ ਦੇ ਨਾਲ ਆ। ਬਿਲਕੁਲ ਮਨ ਹੌਲਾ ਨਾ ਕਰੋ, ਅਸੀਂ ਤੁਹਾਡੇ ਨਾਲ ਖੜੇ ਆ, ਮੁੱਖ ਮੰਤਰੀ ਸਾਹਿਬ ਖੜੇ ਨੇ। ਸੋ ਮੈਨੂੰ ਨਹੀਂ ਲੱਗਦਾ ਕਿ ਇੰਨੀ ਛੇਤੀ, ਇੰਨੀ ਜਲਦੀ ਜਿਹੜਾ ਕਿਸੇ ਵੀ ਪਰਿਵਾਰ ਨੂੰ ਅੱਜ ਤੱਕ ਪੰਜਾਬ ਦੇ ਇਤਿਹਾਸ ਦੇ ਵਿੱਚ ਕਦੇ ਕਿਸੇ ਨੂੰ ਇੰਨੀ ਜਲਦੀ ਮੁਆਵਜ਼ਾ ਮਿਲਿਆ ਹੋਵੇ। ਤੇ ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹ ਗਰੀਬਾਂ ਬਾਰੇ ਸੋਚਦੇ ਨੇ, ਉਹ ਜਿਹੜੇ ਲੋਕ ਨੇ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਆਪਣਾ ਪਰਿਵਾਰ ਸਮਝਦੇ ਨੇ। ਸੋ ਅੱਜ ਅਸੀਂ ਸਾਰੇ ਜਾਣੇ ਇਸ ਗੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨ ਦੇ ਲਈ ਅੱਜ ਇਕੱਠੇ ਹੋਏ ਹਾਂ।
ਨਹੀਂ, ਸਾਨੂੰ ਇਹ ਕਿਤੇ ਨਹੀਂ ਜਾਣਾ ਪਿਆ ਜੀ, ਮੈਨੂੰ ਜੀ ਕਿਤੇ ਵੀ ਜਾਣਾ ਨਹੀਂ ਪਿਆ ਜੀ ਕਿਤੇ ਵੀ। ਇਹ ਆਏ ਸੀ ਮੇਰੇ ਘਰੇ, ਬੇਨਤੀ ਅਗਰ ਮੈਂ ਕੀਤੀ ਸੀ ਇਹਨਾਂ ਨੂੰ ਵੀ ਮੇਰੀ ਮਦਦ ਕਰੋ ਜੀ ਮੇਰੀ ਜੀ, ਹੋਰ ਮੈਂ ਗਰੀਬ ਬੰਦਾ ਜੀ। ਇਹਨਾਂ ਨੇ ਅੱਜ ਮੈਨੂੰ ਮਦਦ ਕੀਤੀ ਹੈ ਜੀ, ਅੱਜ ਮੇਰੇ ਦਿੱਤੇ ਨੇ ਜੀ ਅੱਜ ਇਹਨਾਂ ਨੇ ਮੈਨੂੰ ਜੀ।